Top Punjab T V ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਦਲਜੀਤ ਸਿੰਘ ਜੈਲਦਾਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਤੇ ਤੁਹਾਡੀ ਫੈਮਿਲੀ ਇਸ ਮੌਨਸੂਨ ਦੇ ਮੌਸਮ ਵਿੱਚ ਠੀਕ ਠਾਕ ਹੋਵੋਗੇ। ਇਹ ਯਾਰੋ, ਗੱਲ ਕਰਨ ਲੱਗੇ ਆ ਬੇਅੰਤ ਕੌਰ ਤੇ ਲਵਪ੍ਰੀਤ ਸਿੰਘ ਦੀ। ਲਵਪ੍ਰੀਤ ਸਿੰਘ ਜੋ ਬੇਅੰਤ ਕੌਰ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ, ਪਰ ਬੇਅੰਤ ਕੌਰ ਨੇ ਲਵਪ੍ਰੀਤ ਸਿੰਘ ਨਾਲ ਧੋਖਾ ਕੀਤਾ ਤੇ ਲਵਪ੍ਰੀਤ ਨੇ ਸੁਸਾਈਡ ਕਰ ਲਿਆ। ਸੋ ਯਾਰੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਲਵਪ੍ਰੀਤ ਦੇ ਘਰ ਦੇ ਹਾਲਾਤ ਦੱਸਾਂਗੇ ਕਿ ਲਵਪ੍ਰੀਤ ਦਾ ਘਰ ਕਿਹੋ ਜਿਹਾ ਸੀ। ਪੱਚੀ ਤੋਂ ਚਾਲੀ ਲੱਖ ਰੁਪਈਆ ਲਾ ਕੇ ਤਾਂ ਬੇਅੰਤ ਕੌਰ ਨੂੰ ਬਾਹਰ ਭੇਜ ਦਿੱਤਾ, ਪਰ ਲਵਪ੍ਰੀਤ ਦੇ ਘਰ ਦੇ ਹਾਲਾਤ ਕਿਹੋ ਜਿਹੇ ਸੀ? ਕਿ ਲਵਪ੍ਰੀਤ ਦੀ ਕੋਠੀ ਬਣੀ ਹੋਈ ਸੀ ਜਾਂ ਉਹ ਅਜੇ ਵੀ ਬਾਲਿਆਂ ਵਾਲੇ ਘਰ ਵਿੱਚ ਰਹਿੰਦਾ ਸੀ ਤੇ ਆਪਣੀ ਜ਼ਮੀਨ ਤੇ ਲੋਨ ਲੈ ਕੇ ਬੇਅੰਤ ਕੌਰ ਨੂੰ ਬਾਹਰ ਭੇਜ ਦਿੱਤਾ? ਸੋ ਆਓ ਤੁਹਾਨੂੰ ਲਵਪ੍ਰੀਤ ਦੇ ਘਰ ਵੱਲ ਇੱਕ ਛੋਟੀ ਜਿਹੀ ਝਾਤ ਮਰਾਉਂਦੇ ਹਾਂ। ਸੋ ਆਓ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਵੱਧਦੇ ਹਾਂ ਇਹਨਾਂ ਵੀਡੀਓ ਵੱਲ। ਹਾਂਜੀ ਮਿੱਤਰੋ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਰੱਖਿਓ ਕਿ ਬੇਅੰਤ ਕੌਰ ਡਿਪੋਰਟ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ, ਹੁਣ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ Top Punjab ਟੀਵੀ।